ਸਮਝ ਨਹੀਂ ਆਈ ਗੱਲ ਜੀ। ਇਸ ਮਕਾਨ ਨੂੰ ਅੱਜ ਜਿਹੜਾ ਪ੍ਰਸ਼ਾਸਨ, ਚਾਹੇ ਮਾਲ ਮਹਿਕਮਾ ਹੈ, ਬੈਂਕਾਂ ਦੇ ਅਧਿਕਾਰੀ, ਵੱਡੀ ਤਾਦਾਦ ਦੇ ਉੱਤੇ ਫੋਰਸ ਪੁਲਿਸ ਹੈ ਜਿਹੜੀ ਘੱਗੇ ਥਾਣੇ ਤੇ ਲੈ ਕੇ ਆਏ ਸੀ। ਅੱਜ ਇਸ ਕੋਠੀ ਨੂੰ ਜਿੰਦਾ ਲਾਉਣ ਆਏ ਤੇ ਵੀ ਕਿ ਇਹਨੂੰ ਕੋਠੇ ਨੂੰ ਜਿੰਦਾ ਲਾ ਕੇ ਜਿਹੜਾ ਪਰਿਵਾਰ ਹੈ ਸਾਰਾ ਨੂੰ ਬਾਹਰ ਕੱਢ ਕੇ ਇਹਨੂੰ ਜਿੰਦਾ ਲਾ ਕੇ ਅਸੀਂ ਇਹਨੂੰ ਪਰਿਵਾਰ ਨੂੰ ਗਲੀਆਂ ਦੇ ਵਿੱਚ ਬਿਠਾਵਾਂਗੇ। ਪਰ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦਾ ਇੱਕ ਪ੍ਰੋਗਰਾਮ ਲਿਖਿਆ ਹੋਇਆ ਇਹ ਸ਼ੁਰੂ ਤੋਂ ਹੀ ਵੀ ਕਿਸੇ ਵੀ ਕਿਸਾਨ ਦੀ ਕੁਰਕੀ ਹੁੰਦੀ ਹੈ, ਕਿਸੇ ਮਜ਼ਦੂਰ ਦੀ ਕੁਰਕੀ ਹੁੰਦੀ ਹੈ, ਕਿਸੇ ਅਫਸਰ ਦੀ ਕੁਰਕੀ ਹੁੰਦੀ ਹੈ। ਇਹ ਨਹੀਂ ਹੈ ਵੀ ਕਿਸੇ ਜਾਤ ਦਾ ਜਾਂ ਕਿਸੇ ਧਰਮ ਦੀ ਗੱਲਬਾਤ ਹੈ। ਕੁਰਕੀ ਤੇ ਜਿੰਦਾ ਲੱਗਣਾ ਕਿਸੇ ਵੀ ਧਰਮ ਦੀ ਹੈ ਵੀ ਉਗਰਾਹਾਂ ਜਥੇਬੰਦੀ ਜਿੰਦਾ ਨੂੰ ਨਹੀਂ ਲੱਗਣ ਦਿੰਦੀ। ਲੋਨ ਲੈਣਾ ਹੈ, ਲਿਆ ਜਾਂ ਪੈਸੇ ਅਗਲਾ ਭਰੂਗਾ, ਜ਼ਮੀਨ ਤੁਹਾਡੇ ਕੋਲੇ ਲਾਲ ਲਕੀਰ ਲੱਗੀ ਹੋਈ ਹੈ, ਗਹਿਣੇ ਹੈ। ਪਰ ਇਹ ਨਾ ਹੋਵੇ ਕਿਸੇ ਦੀਆਂ ਧੀਆਂ ਭੈਣਾਂ ਨੂੰ ਚੱਕ ਕੇ ਤੁਸੀਂ ਗਲੀ ਦੇ ਵਿੱਚ ਬਿਠਾ ਦਿਓ। ਇਹ ਉਗਰਾਹਾਂ ਜਥੇਬੰਦੀ ਤੋਂ ਨਹੀਂ ਜਰਿਆ ਜਾਂਦਾ, ਨਾ ਇਹ ਜਰੇ। ਅਸੀਂ ਪ੍ਰਸ਼ਾਸਨ ਨੂੰ ਸਾਫ਼ ਜਵਾਬ ਦਿੱਤਾ ਹੈ ਵੀ ਇਹਨੂੰ ਜਿੰਦਾ ਨਹੀਂ ਲੱਗਣ ਦੇਵਾਂਗੇ। ਜਿਹੜੇ ਨੀਲਮ ਮੋਦੀ ਵਰਗੇ, ਦੂਜੇ ਮੋਦੀਆਂ ਵਰਗੇ ਕਿੰਨੇ ਕਿੰਨੇ ਹਜ਼ਾਰਾਂ ਕਰੋੜ ਰੁਪਈਆ ਲੈ ਕੇ ਭੱਜ ਗਏ, ਬੈਂਕ ਨੇ ਉਹਨਾਂ ਨੇ ਕੋਈ ਕਾਰਵਾਈ ਕੀਤੀ, ਕੋਈ ਫੜੇ? ਇਹਨਾਂ ਨੇ ਕਹਾ ਵੀਹ ਤੀਹ ਲੱਖ ਰੁਪਏ ਪਿੱਛੇ ਪੀਓ ਬਣਾਤਾ, ਭਗੌੜਾ ਕਰਾਰ ਦਿੱਤਾ। ਇਹ ਕੋਈ ਚੰਗੀ ਗੱਲ ਨਹੀਂ ਹੈ। ਜਿਹੜੀਆਂ ਬੈਂਕਾਂ 'ਚ ਇਸ ਸਥਿਤੀ ਤੇ ਉਤਰੀਆਂ ਹੋਈਆਂ ਨੇ, ਅਸੀਂ ਤਾਂ ਇਹ ਵੀ ਕਹਿੰਦੇ ਆ ਬੈਂਕਾਂ ਨੂੰ ਵੀ ਜਿਹੜਾ ਘਰ ਦੇ ਉੱਤੇ ਲੋਨ ਆ ਗਿਆ ਜਾਂ ਲੋਨ ਵਿਆਹ ਦੇ ਉੱਤੇ ਪੈਸਾ ਲੱਗ ਗਿਆ, ਉਹ ਲੋਨ ਨਹੀਂ ਮੁੜਦਾ। ਇਹ ਲੋਕਾਂ ਨੂੰ ਵੀ ਇਹ ਕਹਿਣਾ ਵੀ ਘਰ ਦੇ ਉੱਤੇ ਲੋਨ ਨਾ ਲਓ ਜਾਂ ਵਿਆਹ ਦੇ ਉੱਤੇ ਲੋਨ ਨਾ ਲਓ, ਜ਼ਮੀਨ ਦੇ ਉੱਤੇ ਲੋਨ ਲੈਂਦੇ ਹੋ ਤਾਂ ਉਹਦੇ ਵਿੱਚ ਠੇਕਾ ਵੀ ਦਿੰਦੀ ਆ, ਉਹ ਜਬ ਆਮਦਨ ਵੀ ਦਿੰਦੀ ਹੈ। ਵੀ ਇਹੀ ਉਗਰਾਹਾਂ ਜਥੇਬੰਦੀ ਦਾ ਕਾਨੂੰਨ ਹੈ ਵੀ ਅਸੀਂ ਜਿਹੜਾ ਕਿਸੇ ਵੀ ਘਰ ਨੂੰ ਜਿੰਦਾ ਨਹੀਂ ਲੱਗਣ ਦੇਵਾਂਗੇ, ਨਾ ਲੱਗਣ ਦੇਈਏ।
ਹੁਣ ਇਹ ਕੀ ਨਿਬੜਿਆ, ਕੀ ਇਹਨਾਂ ਦਾ ਫੈਸਲਾ? ਹੁਣ ਉਹ ਚਲੇ ਗਏ ਆ, ਕੀ ਨਿਬੜਿਆ?
ਨਿਬੜਿਆ ਕਿ ਸਾਨੂੰ ਇਹ ਕਹਿ ਗਏ ਨੇ ਵੀ ਇਹ ਕੁਲਵੰਤ ਸਿੰਘ ਸੋਲ ਨੂੰ ਸਾਨੂੰ ਤੀਹ ਤਰੀਕ ਤੇ ਮਿਲਾ ਦਿਓ, ਵੀ ਉਹਦੇ ਨਾਲ ਕੋਈ ਕੰਟਮੈਂਟ ਅਸੀਂ ਕਰਕੇ ਵੀ ਹਾਈ ਕੋਰਟ ਦਾ ਕੇਸ ਹੈ, ਵੀ ਹਾਈ ਕੋਰਟ 'ਚ ਅਸੀਂ ਜਵਾਬ ਦੇ ਸਕੀਏ। ਹਾਈ ਕੋਰਟ ਨੂੰ ਇਹ ਨਹੀਂ ਪਤਾ ਵੀ ਜਵਾਕਾਂ ਨੂੰ ਕਿੱਥੇ ਬਿਠਾਉਣਗੇ। ਹਾਈ ਕੋਰਟ ਦਾ ਆਰਡਰ ਹਰੇਕ ਕਰਾ ਲੈਂਦਾ ਹਾਈ ਕੋਰਟ ਦਾ, ਪਰ ਐਂ ਦਾ ਆ ਕੇ ਦੇਖੋ ਵੀ ਇਹਦੀ ਸਥਿਤੀ ਕੀ ਹੈ, ਸਮਾਂ ਕੀ ਹੈ ਵੀਹਾਂ ਦੇ ਵਿੱਚ ਬੈਠਣ ਦਾ। ਇਹ ਉਗਰਾਹਾਂ ਜਥੇਬੰਦੀ ਨਹੀਂ ਲੱਗਣ ਦੇਊਗੀ, ਜਿੰਦਾ ਨਾ ਲੱਗਿਆ ਤੇ ਨਾ ਲਾਉਣ ਦੇ।
ਕੋਈ ਬੰਦਾ ਮਜਬੂਰ ਹੁੰਦਾ ਨਾ, ਤਾਂ ਜਿਹਦੇ ਨਾਲ ਖੜੇ ਸੀ, ਨਾਲ ਖੜੇ ਆ ਅਸੀਂ। ਘਰ ਵੀ ਪੈਸੇ ਕਰਦੇ, ਸਮਝੌਤਾ ਵੀ ਕਰਦੇ, ਸਭ ਕਰਦੇ ਆ, ਪਰ ਇੱਕ ਬੰਦਾ ਇੱਕ ਬੰਦਾ ਜੀ
ਵੱਡੇ ਵੱਡੇ ਅਫਸਰ ਆਏ, ਵੱਡੇ ਅਫਸਰ ਚੰਡੀਗੜ੍ਹ ਤੋਂ ਵੀ ਆਏ ਆ। ਇਹ ਕਿਉਂਕਿ ਇਹ ਬੰਦਾ ਪੇਸ਼ ਹੀ ਨਹੀਂ ਹੋ ਰਿਹਾ ਕਿਸੇ ਬੈਂਕ 'ਚ ਵੀ ਨਹੀਂ। ਇਹਨੂੰ ਬੁਲਾਉਂਦੇ ਆ, ਇਹਨੂੰ ਬੈਂਕ 'ਚ ਵੀ ਬੁਲਾਉਂਦੇ ਵੀ ਤੂੰ ਆ ਕੇ ਸਮਝੌਤਾ ਕਰ।
ਤੁਸੀਂ ਫੈਸਲਾ ਦੇਖੋ, ਅਸੀਂ ਅਸੀਂ ਤੁਸੀਂ ਸਾਡੇ ਬੜੇ ਬਜ਼ੁਰਗ।
ਅਸੀਂ ਅੱਜ ਵੀ ਬੁਲਾਇਆ, ਢਾਈ ਘੰਟੇ ਤੋਂ ਬੈਠੇ ਅਸੀਂ ਅਸੀਂ ਢਾਈ ਘੰਟੇ ਤੋਂ ਥਾਣੇ ਬੈਠੇ ਆ। ਇਹਨੂੰ ਬੁਲਾ ਰਹੇ ਆ ਵੀ ਆ ਕੇ ਤੂੰ ਬੈਂਕ ਨਾਲ ਗੱਲ ਤਾਂ ਕਰ ਕੋਈ, ਫੇਰ ਹੀ ਚੱਲਾਂਗੇ, ਪਰ ਆ ਨਹੀਂ ਰਿਹਾ ਬੰਦਾ। ਕੀ ਕਰੋਗੇ? ਬੇਨਤੀ ਹੈ ਸਰ, ਬੇਨਤੀ ਹੈ।
ਜਨਾਬ, ਦੇਖੋ, ਪਤਾ ਕੀ ਹੈ, ਇੱਕ ਫੈਸਲਾ ਦੇਖੋ ਸਹੀ ਤਰੀਕੇ ਨਾਲ ਹੋਣਾ ਚਾਹੀਦਾ, ਨਾ ਇਨਸਾਫੀ ਨਹੀਂ ਹੋਣੀ ਚਾਹੀਦੀ। ਅਸੀਂ ਵੀ ਕਿਸਾਨਾਂ ਦੇ ਬੱਚੇ ਆ, ਅਸੀਂ ਵੀ ਜ਼ਿਮੀਂਦਾਰਾਂ ਦੇ ਬੱਚੇ ਆ, ਠੀਕ ਹੈ? ਤੁਹਾਡੇ ਬੱਚੇ ਬੈਂਕਾਂ 'ਚ ਕੰਮ ਕਰ ਰਹੇ ਆ ਜੀ।
ਤਨਖਾਹਾਂ ਵਾਲੇ ਮੁਲਾਜ਼ਮ ਆ ਸਾਰੇ।
ਸਾਰੇ ਮੁਲਾਜ਼ਮ ਹੈ, ਸਾਰੇ ਬੈਂਕਾਂ 'ਚ ਬੱਚੇ ਕੰਮ ਕਰ ਰਹੇ ਆ, ਨੌਕਰੀਆਂ ਬੈਂਕਾਂ 'ਚ ਲੱਗੇ ਹੋਏ, ਸਭ ਨੌਕਰੀਆਂ ਕਰ ਰਹੇ ਆ, ਕੋਈ ਜੌਬ ਕਰ ਰਿਹਾ, ਕੋਈ ਕੁਝ ਕਰ ਰਿਹਾ।